ਬਠਿੰਡਾ ਦੇ ਵਿੱਚ ਉਸ ਵੇਲੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਜਦੋਂ ਇੱਕ ਕਲਯੁਗੀ ਪੁੱਤ ਨੇ ਆਪਣੇ ਹੀ ਸਕੇ ਪਿਓ ਨੂੰ ਗੋਲੀਆਂ ਦੇ ਨਾਲ ਭੁੰਨ ਕੇ ਰੱਖ ਦਿੱਤਾ। ਐਨਾ ਹੀ ਨਹੀਂ, ਕਿਤੇ ਉਸ ਦੀ ਕਰਤੂਤ ਦਾ ਕਿਸੇ ਨੂੰ ਪਤਾ ਨਾ ਲੱਗ ਜਾਵੇ ਤਾਂ ਘਰ ਦੇ ਵਿੱਚ ਹੀ ਆਪਣੇ ਪਿਓ ਦਾ ਸਿਵਾ ਵਾਲ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੂੰ ਇਸ ਗੱਲ ਦੀ ਸੂਚਨਾ ਮਿਲੀ ਤਾਂ ਉਹਨਾਂ ਨੇ ਇਸ ਕਾਤਲ ਪੁੱਤ ਨੂੰ ਗ੍ਰਿਫਤਾਰ ਕਰ ਲਿਆ। ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਬਠਿੰਡਾ ਦੇ ਪਿੰਡ ਸੀਵੀਆ ਵਿਖੇ ਪੁੱਤ ਦੇ ਵੱਲੋਂ ਜ਼ਮੀਨ ਜਾਇਦਾਦ ਦੇ ਖਾਤਰ ਆਪਣੇ ਪਿਓ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਅਤੇ ਘਰ ਦੇ ਵਿੱਚ ਹੀ ਆਪਣੇ ਪਿਤਾ ਦੀ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ। ਤਾਂ ਉਸਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਸਿਰਫ ਜ਼ਮੀਨ ਜਾਇਦਾਦ ਪਿੱਛੇ ਹੀ ਕਤਲ ਨਹੀਂ ਕੀਤਾ, ਇਸ ਦੇ ਪਿੱਛੇ ਇੱਕ ਹੋਰ ਵੀ।
ਕੋਈ
ਤੁਸੀਂ ਉਹਨਾਂ ਦਾ ਖਿਆਲ ਨਹੀਂ ਕਰਦੇ ਹੋਣੇ, ਕੁਛ ਤਾਂ ਉਹਨਾਂ ਦੇ ਦਿਲ 'ਚ ਹੋਏਗੀ ਉਹਨਾਂ।
ਖਿਆਲ ਤਾਂ ਹੁਣ ਇੱਥੇ ਰਹਿੰਦਾ ਸੀਗਾ, ਕੰਮ ਘਰੇ ਕੰਮ ਕਰਦਾ ਸੀਗਾ, ਕੋਈ ਲੋੜ ਪਾਣੀ ਹੁੰਦੀ, ਦੋ ਵਾਰੀ ਤਾਂ ਹੋਸਪਿਟਲ ਵੀ ਦਾਖਲ ਕਰਾਇਆ, ਖੂਨ ਘੱਟ ਜਾਂਦਾ ਸੀਗਾ।
ਅੱਛਾ।
ਇੱਕ ਵਾਰੀ ਦੇਸ਼ 'ਚ ਕਰਾਇਆ, ਇੱਕ ਵਾਰੀ ਮਹਿੰਦਰ ਸਿੰਘ ਦੇ ਕਰਾਇਆ ਅਤੇ ਖੂਨ ਪੂਰਾ ਵੀ ਕਰਵਾਇਆ ਦੋ ਵਾਰੀ।
ਹਾਂ ਹਾਂ। ਤੇ ਤੁਸੀਂ ਆਪਣੇ ਭਰਾ ਨਾਲ ਨਹੀਂ ਗੱਲ ਕੀਤੀ?
ਹੋਰ ਇਹ ਤੋਂ ਵੱਧ ਤਾਂ ਕੁਛ ਨਹੀਂ ਕਰ ਸਕਦਾ ਮੈਂ।
ਤੁਸੀਂ ਆਪਣੇ ਭਰਾ ਨਾਲ ਗੱਲ ਕਰਨੀ ਸੀ ਵੀ ਆਹ ਗੱਲ ਹੈ। ਹੈਲੋ।
ਭਰਾ ਦੀ ਆਪਦੀ ਜ਼ਿੰਦਗੀ ਉਹ ਅਲੱਗ ਸਾਈਡ ਲੈ।
ਨਹੀਂ, ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਤੁਹਾਡੇ ਪਿਓ ਨੇ ਤੁਹਾਨੂੰ ਜਨਮ ਦਿੱਤਾ, ਫਿਰ ਤੁਸੀਂ ਉਹਦਾ ਕਤਲ ਕਰਤਾ, ਹੈ ਪਛਤਾਵਾ?
ਉਹ ਤਾਂ ਹੁੰਦਾ ਹੀ ਹੈ।
ਐਡਾ ਵੱਡਾ ਕਦਮ ਚੱਕਿਆ ਤੁਸੀਂ, ਤੁਹਾਨੂੰ ਪਾਲਿਆ ਪੋਸਿਆ, ਵਿਆਹ ਕੀਤਾ, ਤੁਹਾਨੂੰ ਵੱਡਾ ਕੀਤਾ, ਫਿਰ ਜ਼ਮੀਨ ਪਿੱਛੇ ਤੁਸੀਂ ਉਹਦਾ ਕਤਲ ਕਰ ਦਿੱਤਾ।
ਉਹ ਤਾਂ ਹੁੰਦਾ ਹੀ ਹੈ, ਪਛਤਾਵਾ ਤਾਂ ਹੁੰਦਾ ਹੀ ਹੈ। ਨਹੀਂ, ਜ਼ਮੀਨ ਪਿੱਛੇ ਨਹੀਂ, ਹੋਰ ਬਥੇਰਾ ਕੁਛ ਸੀਗਾ, ਇਕੱਲੀ ਜ਼ਮੀਨ ਤਾਂ ਨਹੀਂ।
ਹੋਰ ਰੌਲਾ ਵੀ ਸੀ
ਹਾਂ, ਘਰੇਲੂ ਕਲੇਸ਼ ਜਿਹੜਾ ਹੁੰਦਾ ਉਹ ਕੀ ਹੁੰਦਾ, ਉਹ ਆਪਾਂ ਸਮਝ ਹੀ ਸਕਦਾ, ਉਹ ਇਕੱਲਾ ਪੈਸਿਆਂ ਨਾਲ ਤਾਂ ਨਹੀਂ ਮਸਲਾ ਹੁੰਦਾ।
ਜੀ।
ਨਹੀਂ,
ਤੁਹਾਡੇ ਫਿਰ ਪਿਤਾ ਜੀ ਮੰਨਦੇ ਨਹੀਂ ਸੀ ਤੁਹਾਡੀ ਗੱਲ, ਇਸ ਕਰਕੇ ਤੁਸੀਂ ਇਹ ਕਦਮ ਚ
ਕਿਸੇ ਦੀ ਵੀ ਨਹੀਂ ਸੀ ਮੰਨਦੇ, ਮੇਰੀ ਕੀ ਕਿਸੇ ਰਿਸ਼ਤੇਦਾਰ ਦੀ ਵੀ ਨਹੀਂ ਮੰਨੀ ਅੱਜ ਤਾਈਂ ਇਹਨਾਂ ਨੇ।
ਅੱਛਾ, ਇਸ ਕਰਕੇ ਤੁਸੀਂ ਇੰਨਾ ਵੱਡਾ ਕਦਮ ਚੱਕਿਆ ਦੁਖੀ ਹੋ ਕੇ।
ਹਾਂਜੀ, ਹਾਂ।
ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਕਤਲ ਦੀ ਸੂਚਨਾ ਮਿਲੀ ਤਾਂ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਸਾਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸੀਵੀਆਂ ਪਿੰਡ ਦੇ ਵਿੱਚ ਇੱਕ ਯਾਦਵਿੰਦਰ ਸਿੰਘ ਨਾਮ ਦਾ ਇੱਕ ਲੜਕਾ ਰਹਿੰਦਾ। ਇਹ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਇਹਦੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ। ਸੋ ਉਸ ਸੰਬੰਧ ਦੇ ਵਿੱਚ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ। ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਿਆ ਵੀ ਜਿਹੜਾ ਯਾਦਵਿੰਦਰ ਸਿੰਘ ਹੈ, ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਕਰੀਬ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਇਹਦੇ ਨਾਲ ਇਹਦੀ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ। ਇਹਨਾਂ ਦਾ ਪ੍ਰਾਪਰਟੀ ਸੰਬੰਧੀ ਪਹਿਲਾਂ ਵੀ ਡਿਸਪਿਊਟ ਚੱਲ ਰਿਹਾ ਸੀਗਾ ਤੇ ਉਸ ਦਿਨ ਵੀ ਆਪਣੇ ਪਿਤਾ ਤੋਂ ਜ਼ਮੀਨ ਦੀ ਮੰਗ ਕਰ ਰਿਹਾ ਸੀਗਾ। ਉਸ ਸੰਬੰਧ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ 3 ਕੁ ਵਜੇ ਬਹਿਸ ਹੋ ਜਾਂਦੀ ਹੈ, ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ 12 ਬੋਰ ਦੀ ਰਾਈਫਲ ਸੀਗੀ, ਉਹ ਉਹਦੇ ਨਾਲ ਉਹਨੂੰ 2 ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ। ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੇਨ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅੱਗੇ ਸ਼ੇਅਰ ਨਹੀਂ ਕੀਤੀ ਵੀ ਮੈਂ ਇਹਨੂੰ ਗੋਲੀਆਂ ਮਾਰੀਆਂ ਜਾਂ ਕਤਲ ਕੀਤਾ ਹੈ ਤੇ ਇਹਦੀ ਲਾਸ਼ ਜਿਹੜੀ ਹੈਗੀ ਹੈ ਉਹਦਾ ਜਿਹੜਾ ਖੁਰਦ-ਬੁਰਦ ਵੀ ਕੀਤਾ। ਸੋ ਉਸ ਸੰਬੰਧ ਦੇ ਵਿੱਚ ਅਸੀਂ ਥਾਣਾ ਥਰਮਲ ਦੇ ਵਿੱਚ 75 ਨੰਬਰ FIR under section 103 BNS ਤੇ ਆਰਮਜ਼ ਐਕਟ ਦੇ ਤਹਿਤ ਦਰਜ ਕੀਤੀ ਹੈ। ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ of Barinder Singh, ਉਮਰ ਕਰੀਬ 49 ਸਾਲ, ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਦੌਰਾਨੇ ਪੁੱਛਗਿੱਛ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ। ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰਾਈਫਲ ਹੈਗੀ ਹੈ ਜੋ ਇਹਨੇ ਪੁੱਛਗਿੱਛ ਦੇ ਵਿੱਚ ਮੰਨਿਆ। ਉਸ ਸੰਬੰਧੀ ਅਸੀਂ ਜਿਹੜੀ ਹੈਗੀ ਇਹਦੀ ਬਰਾਮਦ ਕਰਾਉਣੀ ਬਾਕੀ ਹੈ। ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ। ਉਸ ਸੰਬੰਧੀ ਅਸੀਂ ਜਦੋਂ ਉੱਥੇ ਸਰਚ ਸਾਡੀ ਫੋਰੈਂਸਿਕ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ, ਜੋ ਅਸੀਂ ਫੋਰੈਂਸਿਕ ਐਨਾਲਿਸਿਸ ਵਾਸਤੇ ਜਿਹੜੀ ਹੈਗੀ ਫਰਦਰ ਪ੍ਰੋਸੀਡਿੰਗ ਵਾਸਤੇ ਭੇਜ ਦੇਵਾਂਗੇ। ਸੈਕੰਡਲੀ ਜਿਹੜੀ ਉੱਥੇ ਇੱਕ ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ, ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬਰਿੰਦਰ ਸਿੰਘ ਜਿਹੜਾ ਉਹਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ। ਸੋ ਸਾਰੇ ਐਂਗਲਾਂ ਤੋਂ ਅਸੀਂ ਜਿਹੜੀ ਤਫਤੀਸ਼ ਕਰ ਰਹੇ ਹਾਂ। ਮੇਨ ਬੇਸਿਕਲੀ ਚੀਜ਼ ਇਹ ਹੈਗੀ ਵੀ ਯਾਦਵਿੰਦਰ ਸਿੰਘ ਨੇ ਆਪਣੇ ਪਿਓ ਦੇ ਨਾਲ 20 ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾਂ ਇਕੱਠੀਆਂ ਕਰਕੇ ਉਹਨੂੰ ਉੱਥੇ ਲਾਸ਼ ਨੂੰ ਉਹਨੂੰ ਸਾੜ ਦਿੱਤਾ ਸੀਗਾ।
ਸਰ, ਵਜ੍ਹਾ ਰੰਜਿਸ਼ ਕੀ ਹੈਗੀ ਸੀ ਕੀ?
ਇਹਨੇ ਪਰਿਵਾਰ ਦੇ ਵਿੱਚ ਜਿਹੜੀ ਤਫਤੀਸ਼ ਦੇ ਵਿੱਚ ਨਿਕਲ ਕੇ ਇਹੀ ਗੱਲ ਸਾਹਮਣੇ ਆਈ ਵੀ ਇਹ ਆਪਣੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ। ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣ ਤੋਂ ਉਸਨੇ ਮਨਾ ਕਰ ਦਿੱਤਾ ਸੀਗਾ ਕਿਉਂਕਿ ਕੁਝ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਸਦੇ ਕੋਲ ਜ਼ਮੀਨ ਦੀ ਮੰਗ ਕਰ ਰਿਹਾ ਸੀ, ਪੈਸਿਆਂ ਦੀ ਮੰਗ ਕਰ ਰਿਹਾ ਸੀਗਾ। ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰੀ ਤਕਰਾਰ ਹੋਏ ਸੀਗੇ ਤੇ 20 ਤਰੀਕ ਨੂੰ ਤਕਰਾਰ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਹੈ ਬੰਦੂਕ ਦੇ ਨਾਲ ਉਹਦੀ ਗੰਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰਤਾ।
ਸਰ, ਕਿੰਨੇ ਭੈਣ ਟੋਟਲ ਭੈਣ ਭਾਈ ਕਿੰਨੇ ਸਰ?
ਇਹਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਯੂਜ਼ ਹੋਇਆ ਬਰਿੰਦਰ ਸਿੰਘ ਦਾ, ਜੋ ਮ੍ਰਿਤਕ ਦਾ ਹੈ। ਇਹ 12 ਬੋਰ ਦੀ ਗੰਨ ਹੈਗੀ ਹੈ, ਦੁਨਾਲੀ ਗੰਨ ਹੈ ਜਿਹੜੀ ਇਹ ਲਾਇਸੈਂਸੀ ਵੈਪਨ ਹੈ, ਇਹਦੇ ਪਿਓ ਦੇ ਨਾਮ ਦੇ ਉੱਪਰ ਹੀ ਇਹਦਾ ਲਾਇਸੈਂਸ ਹੈਗਾ।
ਖੈਰ ਦੇਖਿਆ ਜਾਵੇ ਤਾਂ ਜ਼ਮੀਨ ਜਾਇਦਾਦ ਪਿੱਛੇ ਅੱਜ ਕੱਲ੍ਹ ਖੂਨ ਦੇ ਰਿਸ਼ਤੇ ਪਾਣੀ ਬਣਦੇ ਜਾ ਰਹੇ ਨੇ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।